ਅੰਮ੍ਰਿਤਸਰ ਅਟਾਰੀ ਰੋਡ ਤੇ ਸਥਿਤ ਪਿੰਡ ਕਠਾਣੀਆਂ ਦੇ ਲੋਕ ਪਰੇਸ਼ਾਨ ਹਨ। ਪਿੰਡ ਕਠਾਣੀਆਂ ਦੇ ਲੋਕਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਕਈ ਸਰਕਾਰਾਂ ਆਈਆਂ, ਪਰ ਉਹਨਾਂ ਦੇ ਪਿੰਡ ਦੇ ਪਾਣੀ ਦੀ ਨਿਕਾਸੀ ਦਾ ਹੱਲ ਨਹੀਂ ਹੋ ਸਕਿਆ। ਉਹਨਾਂ ਆਖਿਆ ਕਿ ਉਹਨਾਂ ਸਾਰੇ ਅਧਿਕਾਰੀਆਂ ਤੇ ਰਾਜਨੀਤਿਕ ਲੋਕਾਂ ਨੂੰ ਗੁਹਾਰ ਲਗਾਈ ਹੈ, ਪਰ ਇਸ ਮਾਮਲੇ ਦਾ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਉਹਨਾਂ ਆਖਿਆ ਕਿ ਡੀਸੀ ਸਾਹਿਬ ਨੇ ਹੁਣ ਉਹਨਾਂ ਨੂੰ ਜਗ੍ਹਾ ਦਿੱਤੀ ਹੈ, ਜਲਦੀ ਇਸ ਗੰਦੇ ਪਾਣੀ ਤੋਂ ਲੋਕਾਂ ਨੂੰ ਨਿਜਾਤ ਮਿਲ ਜਾਵੇਗੀ।
ਇਹ ਵੀਰ ਜੀ ਪਿੰਡ ਕਠਾਣੀਆਂ ਜੋ ਪਾਣੀ ਦੀ ਸਮੱਸਿਆ ਹੈ, ਇਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ 2 ਸਾਲ ਹੋ ਗਏ ਇਸੇ ਤਰ੍ਹਾਂ ਸੜਕ ਤੇ ਪਾਣੀ ਫਿਰਨ ਦਿਆ। ਐਕਸੀਡੈਂਟ ਵੀ ਬੜੇ ਹੁੰਦੇ ਜੋ, ਬਿਮਾਰੀਆਂ, ਮੱਛਰ, ਚਿੱਕੜ ਗੋਡੇ ਗੋਡੇ ਤੇ ਹਾਈਵੇ ਸੜਕ ਆ ਜਿਹੜੀ ਕਿ ਅੱਧੇ ਪਾਣੀ ਨਾਲ ਨੱਪੀ ਪਈ ਆ। ਆਉਂਦੇ ਜਾਂਦੇ ਸੈਲਾਨੀ ਆਉਂਦੇ ਨੇ, ਹਜ਼ਾਰਾਂ ਲੰਘਦੇ ਇੱਥੋਂ ਦੀ, ਬਾਰਡਰ ਵੇਖਣ ਜਾਂਦੇ ਆ ਤੇ ਇੱਥੇ ਕੋਈ ਸੁਣਾਈ ਨਹੀਂ ਆ। ਪਤਾ ਨਹੀਂ ਕਿੰਨੀਆਂ ਖਬਰਾਂ ਲੱਗ ਚੁੱਕੀਆਂ ਆ, ਕਿੰਨੇ ਪ੍ਰੈਸ ਵਾਲੇ ਵੀਰ ਆਏ ਆ, ਸਾਰਿਆਂ ਨੇ ਲਾਈਆਂ ਆ, ਅਖਬਾਰ 'ਚ ਵੀ ਲੱਗ ਚੁੱਕੀਆਂ ਆ। ਦਿਹਾੜੀ ਦੇ ਲੀਡਰ ਵੀ ਤਿੰਨ ਚਾਰ ਲੰਘਦੇ ਆ, ਅਫਸਰ ਵੀ ਲੰਘਦੇ ਆ, ਡੀਸੀ ਸਾਹਿਬ ਵੀ ਲੰਘਦੇ ਆ, ਪਰ ਇਹ 'ਤੇ ਕੋਈ ਗੌਰ ਨਹੀਂ ਹੈਗਾ। ਜਿਵੇਂ ਕਿ ਅੱਖਾਂ ਮੀਟ ਕੇ ਲੰਘ ਜਾਣਾ ਤਾਂ ਅੱਖਾਂ ਮੀਟ ਕੇ ਲੰਘ ਕੇ ਕੋਈ ਗੱਲ ਨਹੀਂ, ਆਪਾਂ ਕਿਹੜਾ ਕੋਈ ਇੱਥੇ ਰਹਿਣ ਆਏ ਆ, ਮਰਨ ਦੇ ਲੋਕ ਮਰਨ ਦੋ। ਪਾਣੀ ਵੀਰ ਜੀ ਨਹੀਂ, ਇਹ ਪਿੰਡ ਦਾ ਪਾਣੀ ਆ, ਪਿੰਡ ਦੀ ਨਿਕਾਸ ਨਹੀਂ ਹੈਗਾ ਕਿਤੇ, ਪਿੰਡ ਦੀ ਜਗ੍ਹਾ ਨਹੀਂ ਹੈਗੀ ਕਿਤੇ, ਪਾਣੀ ਨਹੀਂ ਪੈ ਰਿਹਾ। ਬਿਮਾਰੀਆਂ ਵੀਰ ਜੀ ਤੁਹਾਨੂੰ ਮੱਛਰ, ਤੁਸੀਂ ਕੈਮਰਾ ਮਾਰੋ ਆਪਣਾ, ਵੇਖੋ ਮੱਛਰ ਗੋਡੇ ਗੋਡੇ ਆ, ਚਿੱਕੜ ਗੋਡੇ ਗੋਡੇ, ਲੰਘਣ ਵਾਲੇ ਤੰਗ ਹੁੰਦੇ ਇੱਥੋਂ।
ਜੀ ਨਾਂ ਸੁਖਦੇਵ ਸਿੰਘ ਮੇਰਾ, ਪਿੰਡ ਕਠਾਣੀਆਂ ਵਾ। ਸਮੱਸਿਆ ਮੇਨ ਤੁਹਾਂ ਵੇਖ ਲਈ, ਪਾਣੀ ਦੀ ਸਮੱਸਿਆ ਸਾਡੇ ਪਿੰਡ ਦੀ ਜ਼ਿਆਦਾ ਮੇਨ। ਪਾਣੀ ਘਰਾਂ ਦਾ ਹੀ ਹੈ ਜ਼ਿਆਦਾ। ਹਾਂਜੀ, ਹਾਂ, ਨਿਕਾਸੀ ਨਹੀਂ ਹੋ ਰਹੀ। ਹਾਂ, ਕਾਰਨ ਇਹ ਆ ਕੁਛ ਜਗ੍ਹਾ ਵੀ ਨਹੀਂ ਹੈਗੀ, ਕੋਈ ਮੈਂਬਰ ਪੰਚਾਇਤ ਵੀ ਥੋੜ੍ਹਾ ਜਿਹਾ ਕੇਅਰ ਨਹੀਂ ਕਰਨ ਦੇ, ਕੋਈ ਸੜਕ ਵਾਲੇ ਵੀ ਸਹਿਯੋਗ ਦੇਣ ਤਾਂ ਸ਼ਾਇਦ ਹੋ ਜੇ ਤੇ ਹੋ ਹੀ ਜਾਵੇ। ਹੱਲ ਤੇ ਹੁਣ ਤੁਰੇ ਆ, ਮੈਂਬਰ ਪੰਚਾਇਤ ਤੁਰਨ, ਅੱਗੋਂ ਕੋਈ ਮੁੱਦਾ ਲੱਭੇ ਆਪੇ, ਕੋਈ ਨਾ ਕੋਈ ਹੱਲ ਹੋਵੇ, ਕਿਸੇ ਲੀਡਰ ਨੂੰ ਜਾ ਕੇ ਮਿਲਣ। ਪਰੇਸ਼ਾਨੀ ਵੇਖ ਲਈ, ਬਹੁਤ ਜ਼ਿਆਦਾ ਪਰੇਸ਼ਾਨੀ, ਐਕਸੀਡੈਂਟ ਵਗੈਰਾ ਵੀ ਹੋਏ ਆ ਤੇ ਬਦਬੂ ਵੀ, ਬਿਮਾਰੀ ਦਾ ਘਰ ਵੀ, ਬਿਮਾਰੀਆਂ ਫੈਲਣ ਡਈਆਂ। ਬਹੁਤ ਠੱਪ ਹੋਇਆ ਕਾਰੋਬਾਰ ਤੇ, ਬਹੁਤ ਜ਼ਿਆਦਾ ਅਸਰ ਪਿਆ ਪਾਣੀ। ਪੰਚਾਇਤ ਇਹੋ ਅੱਗੇ ਹੋ ਗਿਆ, ਨਾਲੇ ਮੇਨ ਰੋਡ ਆ, ਪਾਣੀ ਦਾ ਹੱਲ ਕੀਤਾ ਜਾਵੇ, ਜਿਸ ਤਰ੍ਹਾਂ ਵੀ ਹੁੰਦਾ ਉਸ ਤਰ੍ਹਾਂ ਹੱਲ ਕੀਤਾ ਜਾਵੇ।
ਇਹ ਦੇਖੋ ਜੀ, ਕਠਾਣੀਆਂ ਪਿੰਡ ਦੀ ਤੇ ਪੂਰੇ ਇਲਾਕੇ ਦੀ ਬੜੀ ਪੁਰਾਣੀ ਸਮੱਸਿਆ। 2010 ਤੋਂ ਜਦੋਂ ਇਹ ਅਟਾਰੀ ਰੋਡ 4 ਲੇਨ ਹੋਈ ਹੈ, ਇਹ ਉਦੋਂ ਤਕਰੀਬਨ 2 ਫੁੱਟ ਉੱਚੀ ਹੋ ਗਈ ਜਿੰਨਾ ਜੋ ਪਹਿਲਾਂ ਲੈਵਲ ਸੀ, ਅਤੇ ਪਿੰਡ ਨੀਵਾਂ ਥੱਲੇ ਰਹਿ ਗਿਆ। ਪਿੰਡ ਦੀ ਕੋਈ ਸ਼ਾਮਲਾਤ ਜ਼ਮੀਨ ਨਹੀਂ ਹੈਗੀ, ਜੋ ਸ਼ਾਮਲਾਤ ਜ਼ਮੀਨ ਸੀ ਉਹ ਕੈਂਟ ਦੇ ਵਿੱਚ ਐਕਵਾਇਰ ਹੋ ਗਈ ਆ। ਉਸ ਤੋਂ ਬਾਅਦ ਪਿੰਡ ਨੂੰ ਜਦੋਂ ਉੱਚਾ ਕੀਤਾ ਤਾਂ ਨੈਚੁਰਲੀ ਪਾਣੀ ਨੇ ਜਿੱਧਰ ਨੂੰ ਨੀਵਾਂ ਲੈਵਲ ਉੱਧਰ ਨੂੰ ਹੀ ਆਉਣਾ ਹੁੰਦਾ ਵਾ। ਉਸ ਤੋਂ ਬਾਅਦ ਅਸੀਂ 2010 ਤੋਂ ਬਾਰ-ਬਾਰ ਪ੍ਰਸ਼ਾਸਨ ਦੇ ਅੱਗੇ ਜਿਹੜੀ ਡਿਮਾਂਡ ਆ ਪਿੰਡ ਵੱਲੋਂ ਰੱਖੀ ਆ, ਪੰਚਾਇਤ ਵੱਲੋਂ ਰੱਖੀਆਂ ਵਾ, ਡੀਸੀ ਸਾਹਿਬ ਨੂੰ ਮਿਲੇ, ਡੀਡੀਪੀਓ ਸਾਹਿਬ ਨੂੰ ਮਿਲੇ। ਉਸ ਤੋਂ ਬਾਅਦ ਡੀਸੀ ਸਾਹਿਬ ਨੇ ਇੱਕ ਹੱਲ ਕੱਢਿਆ ਕਿ ਇੱਕ ਪ੍ਰੋਵਿੰਸ਼ੀਅਲ ਗੌਰਮੈਂਟ ਦੀ ਇੱਥੇ 1.5 ਕਨਾਲ ਜ਼ਮੀਨ ਹੈਗੀ ਆ, ਉਹਦੀ ਪੰਚਾਇਤ ਦੇ ਨਾਮ 'ਤੇ ਗਿਰਦਾਵਰੀ ਕਰਾ ਕੇ ਉੱਥੇ ਕਿਹਾ ਸੀਵਰੇਜ ਪਾ ਦਿਓ।
ਉੱਥੇ ਅਸੀਂ ਸੀਵਰੇਜ ਪਾ ਕੇ ਲਗਭਗ 10-11 ਏਕੜ ਲੈ ਗਏ। ਕਿਸੇ ਪਾਰਟੀ ਨੇ ਉੱਥੇ ਮੁੜ ਕੇ ਸਟੇਅ ਲੈ ਲਿਆ ਕਿ ਨਹੀਂ, ਇੱਥੇ ਪਾਣੀ ਨਹੀਂ ਪੈਣਾ ਚਾਹੀਦਾ। ਉਦੋਂ ਦਾ ਹੀ ਇਹ ਕੰਮ ਰੁਕਿਆ ਵਾ।
ਅੰਮ੍ਰਿਤਸਰ ਤੋਂ ਅਟਾਰੀ ਨੂੰ ਜਾਣ ਵਾਲੀ ਸੜਕ ਦੇ ਉੱਪਰ ਸਥਿਤ ਪਿੰਡ ਕਠਾਣੀਆਂ ਦੇ ਲੋਕ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਪਿੰਡ ਕਠਾਣੀਆਂ ਦੀਆਂ ਤਸਵੀਰਾਂ ਹਨ, ਜਿੱਥੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕਾਂ ਨੂੰ ਅਤੇ ਦੁਕਾਨਦਾਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜਿਹੜਾ ਇੱਥੇ ਗੰਦਾ ਪਾਣੀ ਹੈ ਉਸ ਤੋਂ ਉਹਨਾਂ ਨੂੰ ਨਿਜਾਤ ਦਿਵਾਉਣੀ ਚਾਹੀਦੀ ਹੈ, ਤਾਂ ਜੋ ਵੱਡੀਆਂ ਬਿਮਾਰੀਆਂ ਫੈਲਣ ਦਾ ਜੋ ਡਰ ਲੱਗਾ ਰਹਿੰਦਾ ਹੈ ਉਸ ਤੋਂ ਉਹਨਾਂ ਨੂੰ ਰਾਹਤ ਮਿਲ ਸਕੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।